ਪਾਰਕਿੰਗ ਦੇ ਇਸ਼ੂ ਦੇ ਵਿੱਚ ਠੇਕੇਦਾਰ ਸਾਹਿਬ ਦੀ ਵੀਡੀਓ ਦੇਖੀ ਸੀਗੀ ਇੱਕ, ਕੱਲ੍ਹ ਪਾਈ ਆ ਉਹਨਾਂ ਨੇ, ਵੀ ਉਹਦੇ ਵਿੱਚੋਂ ਆਪਣੇ ਆਪ ਨੂੰ ਸੋਸ਼ਲ ਜਿਹਾ ਦੱਸ ਰਹੇ ਹੈ ਤੇ ਐਂ ਦੱਸ ਰਹੇ ਵੀ ਮੈਂ ਤਾਂ ਗੁੰਡਾਗਰਦੀ ਕਰਦਾ ਹੀ ਨਹੀਂ, ਮੈਂ ਤਾਂ ਖੁਦ ਵਪਾਰੀ ਆ ਤੇ ਮੇਰੇ ਕੋਲ ਸੱਤਰ ਜਿਹੜੇ EMPLOYEE ਕੰਮ ਕਰਦੇ ਆ, ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਉਹਨਾਂ ਦੇ ਸਿਰ ਤੇ ਉੱਤੇ ਚੱਲ ਰਹੇ ਆ। ਇਹਦੇ ਵਿੱਚ ਦੇਖੋ ਦੋ ਗੱਲਾਂ। ਨੰਬਰ ਇੱਕ, ਜਿਹੜੇ ਤੁਹਾਡੇ ਕੋਲ EMPLOYEE ਲੱਗੇ ਹੈਗੇ ਆ, ਬੜਾ ਤੁਸੀਂ ਹਿੱਸਾ ਪਾਇਆ ਨਾ ਉਹਦੇ ਵਿੱਚ, ਆਪਦਾ ਪਾਰਟਨਰ ਬਣਾ ਰੱਖਿਆ ਉਹਨਾਂ ਨੂੰ, ਰੱਖਿਆ ਤਾਂ ਤਨਖਾਹ ਤੇ ਹੀ ਹੈ। ਜਿਹੜੇ ਕੀ ਉਹ ਪਰਮਾਨੈਂਟ ਲੱਗ ਗਏ ਤੁਹਾਡੇ ਕੋਲ ਵੀ ਉਹ ਬੁੜ੍ਹੇ ਹੋਣ ਤੇ ਹੀ ਰਿਟਾਇਰ ਹੋਣਗੇ ਤੇ ਉਹਨਾਂ ਨੂੰ ਰਿਟਾਇਰਮੈਂਟ ਭੱਤਾ ਵੀ ਮਿਲੂਗਾ? ਕਿੰਨੇ ਤੁਸੀਂ ਉਹਦੇ ਚ ਹਟਾ ਵੀ ਦਿੱਤੇ ਤੇ ਨਵੇਂ ਲਾ ਲਏ। ਬਾਕੀ ਦੂਸਰੀ ਗੱਲ ਰਹਿ ਗਈ, ਸੱਤਰ ਗਰੀਬ ਪਰਿਵਾਰਾਂ ਨੂੰ ਪਾਲਣ ਵਾਸਤੇ ਤੁਸੀਂ ਸੱਤਰ ਹਜ਼ਾਰ ਪਰਿਵਾਰਾਂ ਨੂੰ ਉਜਾੜ ਦਿਓ। ਤੁਸੀਂ ਕਹਿੰਦੇ ਹੋ ਵੀ ਅਸੀਂ ਕਦੀ ਗੁੰਡਾਗਰਦੀ ਨਹੀਂ ਕਰੀ ਜੀ, ਕਿਸੇ ਨਾਲ ਧੱਕਾ ਨਹੀਂ ਕਰਿਆ ਜੀ, ਸਾਡੀ ਗੱਲ ਫੈਲਾਈ ਜਾ ਰਹੀ ਹੈ ਜੀ ਉਹੀ ਵੋਟਾਂ ਵੋਟਾਂ ਲੈਣ ਦੇ ਚੱਕਰ ਦੇ ਵਿੱਚ। ਜਿਹੜੇ ਮੀਟਿੰਗ ਦੇ ਵਿੱਚ ਬੰਦੇ ਆਏ ਸੀ ਨਾ, ਜ਼ੂਮ ਕਰਕੇ ਦੇਖ ਲਿਓ ਵੀ ਉਹਦੇ ਵਿੱਚ ਰਾਜਨੀਤਿਕ ਬੰਦੇ ਕਿੰਨੇ ਕੁ ਸੀਗੇ ਤੇ ਦੁਕਾਨਦਾਰ ਪੀੜਤ ਜਿਹੜੇ ਤੁਹਾਡੇ ਤੋਂ ਸੀਗੇ ਉਹ ਕਿੰਨੇ ਕੁ ਸੀਗੇ ਉਹਦੇ ਵਿੱਚ। ਤੁਸੀਂ ਕਹਿੰਦੇ ਹੋ ਅਸੀਂ ਗੁੰਡਾਗਰਦੀ ਨਹੀਂ ਕਰਦੇ। ਰੋਜ਼ ਦੇ ਕੰਜਰ ਕਲੇਸ਼, ਜਨਾਨੀਆਂ, ਬੱਚੇ ਰੋ ਰੋ ਕੇ ਜਾਈ ਜਾਂਦੇ ਹੈਗੇ ਆ। ਜਿੱਥੇ ਕੋਈ ਬੰਦਾ ਤੁਹਾਡੇ ਨਾਲ ਨਿਯਮ ਕਾਨੂੰਨ ਦੀ ਗੱਲ ਕਰਨ ਲੱਗ ਜਾਂਦਾ ਹੈ, ਤੁਸੀਂ ਆਪਦੀ ਚੱਲ ਦੂਜੀ ਗੱਡੀ ਭੇਜਤੀ, ਚੱਲ ਤੀਜੀ ਗੱਡੀ ਭੇਜਤੀ, ਮੋਟਰਸਾਈਕਲਾਂ ਤੇ ਬੰਦੇ ਪਹੁੰਚ ਗਏ, ਸਕੂਟਰੀਆਂ ਤੇ ਬੰਦੇ ਪਹੁੰਚ ਗਏ, ਉੱਥੇ ਉਹਨਾਂ ਨਾਲ ਮਿਸਬਿਹੇਵ ਸ਼ੁਰੂ ਕਰਤਾ। ਧੋਬੀ ਬਾਜ਼ਾਰ ਦੇ ਵਿੱਚ ਤਾਂ ਐਡਾ ਕਲੇਸ਼ ਹੋ ਗਿਆ ਸੀ, ਤੁਹਾਡੇ ਬੰਦਿਆਂ ਨੇ ਰਾੜਾਂ ਕੱਢ ਲਈਆਂ ਸੀ ਤੇ ਕੀ ਕਹਿ ਰਹੇ ਸੀ? ਬਾਹਰ ਕੱਢੋ ਬੰਦਾ, ਵਿੱਚੋਂ ਪਾੜ ਦਿਆਂਗੇ, ਇਹੀ ਕਹਿ ਰਹੇ ਸੀ। ਫਿਰ ਤੁਸੀਂ ਕੁੱਟਮਾਰ ਦਾ ਸਿਲਸਿਲਾ ਤਾਂ ਰੋਜ਼ ਵਾਂਗੂ ਹੀ ਚੱਲਦਾ ਲੋਕਾਂ ਦੇ ਨਾਲ, ਧੱਕੇਸ਼ਾਹੀ, ਹੱਥ ਗਾਲੀ ਗਲੋਚ, ਹੱਥ ਹਨਾ ਹੱਥਾਪਾਈ ਹੁੰਦੀ ਹੈ। ਤੁਸੀਂ ਐਵੇਂ ਹੀ ਕਿਸੇ ਨਾਲ ਕੀਤਾ ਸੀਗਾ, ਦੋ ਤਿੰਨ ਮਹੀਨੇ ਹੋਏ, ਸ਼ਾਇਦ ਚਾਰ ਮਹੀਨੇ ਹੋ ਗਏ ਗੱਲ ਨੂੰ, ਉਹ ਅਗਲਾ ਵੀ ਸਵਾ ਸ਼ੇਰ ਨਿਕਲਿਆ, ਤੁਸੀਂ ਉਹਨਾਂ ਨੂੰ ਕੁੱਟਿਆ, ਉਹ ਆਪਦੇ ਬੰਦੇ ਲਿਆ ਕੇ ਤੁਹਾਡੀ ਪਾਰਕਿੰਗ ਦੇ ਵਿੱਚ ਆ ਕੇ ਤੁਹਾਡੇ ਮੁਲਾਜ਼ਮਾਂ ਨਾਲ ਕੁੱਟਮਾਰ ਕਰਕੇ ਗਿਆ। ਐਫ ਆਈ ਆਰ ਦਰਜ ਹੋਈ ਥਾਣਾ ਕੋਤਵਾਲੀ ਦੇ ਵਿੱਚ। ਵੀਡੀਓ ਪਈਆਂ ਜਿਹਦੇ ਵਿੱਚ ਤੁਸੀਂ ਰਾੜਾਂ ਕੱਢੀ ਜਾਂਦੇ ਆ ਤੁਹਾਡੇ ਮੁਲਾਜ਼ਮ ਤੇ ਐਂ ਕਹੀ ਜਾਂਦੇ ਹੈਗੇ ਵਿੱਚੋਂ ਪਾੜ ਦਿਆਂਗੇ। ਗੁੰਡੇ ਪਾਲ ਰੱਖਿਆ ਸਾਡੇ ਤੇ, ਗੁੰਡੇ ਛੱਡ ਰੱਖਿਆ ਤੁਸੀਂ। ਤੁਸੀਂ ਕਹਿੰਦੇ ਹੋ ਅਸੀਂ ਬੜੇ ਸ਼ਰੀਫ ਐ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਜਿਹੜਾ ਬੰਦਾ ਵਿਚਾਰਾ ਕੋਈ ਇੱਕ ਸਕਿੰਟ ਵਾਸਤੇ ਕੋਈ ਗੱਡੀ ਦੇ ਵਿੱਚੋਂ ਪੈਰ ਕੀ ਬਾਹਰ ਰੱਖ ਲੇ, ਤੁਸੀਂ ਆਪਦੇ ਬੰਦੇ ਸਵੇਰੇ ਹੀ ਛੱਡ ਦਿੰਦੇ ਹੈਗੇ, ਉਹ ਵੀਰ ਲੋਕ ਜੇ ਲੈ ਕੇ ਉਹਨਾਂ ਦੇ ਜਾ ਕੇ ਟਾਇਰਾਂ 'ਚ ਅੜਾ ਦਿੰਦੇ ਹੋ, ਫਿਰ ਕਹਿੰਦੇ ਪੰਜ ਸੌ ਤੋਂ ਬਗੈਰ ਤਾਂ ਖਹਿੜਾ ਨਹੀਂ ਛੁੱਟਦਾ। ਅਗਲਾ ਮਿੰਨਤਾਂ ਕਰਦਾ ਮਰ ਜਾਂਦਾ ਵੀ ਬਾਈ ਮੈਂ ਤਾਂ ਦਵਾਈ ਲੈਣ ਲਈ ਆਇਆ ਸੀ, ਮੈਂ ਤਾਂ ਸਿਰਫ ਇੱਕ ਮਿੰਟ ਲਈ ਪੇਮੈਂਟ ਫੜਨ ਲਈ ਆਇਆ ਸੀ। ਕੋਈ ਸੁਣਵਾਈ ਨਹੀਂ ਵਿਚਾਰਿਆਂ ਦੀ। ਘੇਰ ਘੇਰ ਕੇ ਖੜ ਜਾਂਦੇ ਹੋ। ਅਗਲਾ ਸਾਨੂੰ ਦੁਕਾਨਦਾਰਾਂ ਨੂੰ ਵੀ ਲਾਹਨਤਾਂ ਪਾ ਕੇ ਜਾਂਦਾ ਵੀ ਮੇਰੀ ਸਰੇਆਮ ਲੁੱਟ ਹੋ ਰਹੀ ਹੈ ਤੇ ਦੁਕਾਨਦਾਰ ਤੁਸੀਂ ਇਕੱਠੇ ਹੋ ਕੇ ਬੋਲਦੇ ਕੋਈ ਨਹੀਂ। ਤਾਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਇਹ ਜਿਹੜਾ ਤੁਸੀਂ ਦਿਖਾ ਰਹੇ ਹੋ ਨਾ, ਵੀਡੀਓ ਪਾ ਰਹੇ ਹੋ, ਇੱਕ ਵਾਰ ਉਹ ਵੀਡੀਓ ਖੁਦ ਵੀ ਚੈੱਕ ਕਰ ਲਿਓ। ਜਿਹੜੇ ਤਿੰਨ ਚਾਰ ਕਮੈਂਟ ਆਏ ਹੈਗੇ ਆ, ਉਹ ਕਿਹਨਾਂ ਨੇ ਪਾਏ ਹੈ? ਉਹ ਤੁਹਾਡੇ ਬੰਦੇ ਹੈ ਪਾਉਣ ਵਾਲੇ, ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ, ਸਾਰੇ ਸ਼ਹਿਰ ਵਾਲਿਆਂ ਨੂੰ ਵੀ ਪਤਾ ਹੈ। ਜਿਹੜਾ ਤਿੰਨ ਸੌ ਚਾਰ ਸੌ ਜਿਹੜੀਆਂ ਤੁਹਾਨੂੰ ਲਾਹਨਤਾਂ ਪਈਆਂ, ਉਦੋਂ ਇਲਾਵਾ ਤਿੰਨ ਚਾਰ ਨੂੰ ਛੱਡ ਕੇ ਜਿਹੜਾ ਤਿੰਨ ਸੌ ਚਾਰ ਸੌ ਨੇ ਲਾਹਨਤਾਂ ਭਰੀਆਂ ਭੇਜੀਆਂ ਤੁਹਾਨੂੰ, ਉਹ ਬੰਦੇ ਦੇਖੋ ਕੌਣ ਹੈ ਤੇ ਉਹ ਕੀ ਕਹਿ ਰਹੇ ਹੈ। ਉਹਦੇ ਚ ਬਹੁਤ ਸਾਰੇ ਲੋਕ ਪੀੜਤ ਵੀ ਹੈ ਜਿਹੜੇ ਆਪਦੀ ਸਟੋਰੀ ਦੱਸ ਰਹੇ ਤੁਹਾਨੂੰ।
ਘੱਟੋ ਘੱਟ ਜਿਹੜੀ ਆਪਦੀ ਤੁਸੀਂ ਆਪ ਹਮਾਇਤ ਹਾਸਲ ਕਰਨ ਵਾਸਤੇ ਇੱਕ ਵੀਡੀਓ ਬਣਾ ਕੇ ਪਾਈ ਸੀ, ਜਿਹੜੀਆਂ ਉੱਤੇ ਲਾਹਨਤਾਂ ਪਈਆਂ, ਉਹ ਤੋਂ ਕੋਈ ਸਬਕ ਲੈ ਲਓ। ਖਾਣੀਆਂ ਦੋ ਰੋਟੀਆਂ ਹੀ ਹੈ ਜੀ ਸਾਰਿਆਂ ਨੇ, ਸਾਰਿਆਂ ਨੇ ਦੋ ਰੋਟੀਆਂ ਹੀ ਖਾਣੀਆਂ। ਕੋਈ ਕਰੋੜ ਰੁਪਇਆ ਕਮਾ ਲੇ ਮਹੀਨੇ ਦਾ, ਚਾਹੇ ਕੋਈ ਦਸ ਹਜ਼ਾਰ ਕਮਾ ਲਵੇ, ਚਾਹੇ ਕੋਈ ਦੋ ਹਜ਼ਾਰ ਕਮਾ ਲਵੇ, ਚਾਹੇ ਕੋਈ ਮੰਗ ਕੇ ਇਕੱਠੇ ਕਰ ਲਵੇ, ਖਾਣੀ ਸਿਰਫ ਨੇ ਸਿਰਫ ਦੋ ਰੋਟੀਆਂ ਹੀ ਹੈ। ਤਾਂ ਲੋਕਾਂ ਦੀ ਦਰਸ਼ੀਸਾਂ ਨਾ ਲਓ ਜੀ। ਇਹ ਜਿਹੜਾ ਪੈਸਾ ਹੈਗਾ ਨਾ, ਇਹ ਇੱਥੇ ਹੀ ਰਹਿ ਜਾਣਾ ਸਾਰਾ। ਚੰਗੀ ਕਮਾਈ ਕਰ ਲਓ, ਸੱਚੀ ਕੋਈ ਕਰ ਲਓ ਤੁਸੀਂ ਸੋਸ਼ਲ ਵਰਕਰ। ਮੈਂ ਤਾਂ ਜਿੱਥੇ ਆਹ ਨਾ ਮੀਟਿੰਗ ਹੋਈ ਸੀਗੀ ਸਾਡੀ, ਮੈਂ ਤਾਂ ਇਸ ਗੱਲ ਤੇ ਹੈਰਾਨ ਸੀ ਵੀ ਅਗਲੇ ਨੇ ਆਪਦੀ ਕਰੋੜਾਂ ਅਰਬਾਂ ਰੁਪਏ ਦੀ ਜਾਇਦਾਦ ਇੱਕ ਧਰਮਸ਼ਾਲਾ ਵਾਸਤੇ ਦੇਤੀ, ਸੇਠ ਗੋਬਿੰਦ ਰਾਮ ਕਾਲੂਮਲ ਧਰਮਸ਼ਾਲਾ। ਮੈਂ ਤਾਂ ਜਦੋਂ ਧਰਮਸ਼ਾਲਾ ਦੇ ਅੰਦਰ ਐਂਟਰ ਹੋਇਆ ਤੇ ਮੈਂ ਦੇਖਿਆ ਵੀ ਯਾਰ, ਜੇ ਉਹ ਬੰਦਾ ਚਾਹਵੇ ਇੱਥੇ ਮਲਟੀਪਲੈਕਸ ਬਣਾ ਕੇ ਜਿਹੜੀ ਮਰਜ਼ੀ ਕਮਾਈ ਕਰ ਸਕਦਾ ਸੀਗਾ, ਪਰ ਰੱਬ ਨੇ ਉਹਨਾਂ ਤੋਂ ਕੁਝ ਲੁਕੋ ਕੇ ਵੀ ਨਹੀਂ ਰੱਖਿਆ ਜੇ ਬੰਦਿਆਂ ਤੋਂ। ਅੱਜ ਦੇਖੋ, ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਉਹਨਾਂ ਨੂੰ ਇਹ ਜ਼ਮੀਨ ਜਾਇਦਾਦ ਕੁਝ ਵੀ ਨਹੀਂ ਲੱਗਦੀ। ਦਿਲ ਵੱਡਾ ਕਰੋ ਜੀ। ਜਿਹੜਾ ਇਹ ਸਾਡਾ ਸੰਘਰਸ਼ ਹੈ ਨਾ, ਇਹ ਉਹ ਖਤਮ ਨਹੀਂ ਹੁੰਦਾ, ਇਹ ਇੱਕ ਪਾਸਾ ਹੋ ਕੇ ਹਟੂਗਾ। ਜਿਹੜਾ ਤੁਸੀਂ ਸ਼ਰੀਫ ਬਣਨ ਦਾ ਚੋਲਾ ਪਾ ਰਹੇ ਹੋ, ਤੁਹਾਡੇ ਤੋਂ ਇਹ ਬਣਿਆ ਨਹੀਂ ਜਾਣਾ। ਤੇ ਅਸੀਂ ਹੁਣ ਰੁਕਦੇ ਨਹੀਂ, ਇਹਦਾ ਇੱਕ ਪਾਸਾ ਕਰਾ ਕੇ ਹਟਾਂਗੇ ਜੀ। ਇਹ ਧੱਕੇਸ਼ਾਹੀ ਨਾ, ਅਸੀਂ ਇਸ ਧੱਕੇਸ਼ਾਹੀ, ਇਸ ਗੁੰਡਾਗਰਦੀ ਦੇ ਵਿੱਚ ਬਹੁਤ ਜੀ ਲਏ ਹੁਣ ਅਸੀਂ। ਤੁਹਾਡੀ ਕਿੱਡੀ ਅਪਰੋਚ ਹੈ, ਕਿੱਡੇ ਹੀ ਤੁਹਾਡੇ ਅਫਸਰ ਨਾਲ ਹੈ, ਕਿੱਡੇ ਹੀ ਤੁਹਾਡੇ ਨਾਲ ਨੇਤਾ ਨਾਲ ਹੈ, ਪਰ ਹੁਣ ਜਦੋਂ ਇੱਕ ਨਾ ਜਨ ਵਿਰੋਧ ਹੁੰਦਾ, ਜਦੋਂ ਉਹ ਇੱਕ ਥਾਂ ਤੇ ਹੋ ਜੇ ਨਾ ਇਕੱਠਾ, ਤਾਂ ਮਾੜਾ ਜਿਹਾ ਸਬਕ ਲਈਦਾ ਹੁੰਦਾ ਹੈ। ਹਾਲੇ ਵੀ ਸੰਭਲਣ ਦਾ ਮੌਕਾ ਹੈਗਾ ਤੇ ਸੰਭਲ ਜਾਓ, ਨਹੀਂ ਤਾਂ ਇਹ ਹੁਣ ਰੁਕਣ ਵਾਲਾ ਨਹੀਂ ਜੀ ਕੰਮ। ਬਸ, ਧੰਨਵਾਦ ਜੀ।